ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੋ ਤਿੰਨ ਮੁੱਦਿਆਂ ਤੇ ਗੱਲ ਕਰਨੀ ਆ। ਵੀਡੀਓ ਨੂੰ ਤੁਸੀਂ ਜ਼ਰੂਰ ਧਿਆਨ ਦੇ ਨਾਲ ਸੁਣਨਾ ਤੇ ਉਸ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਅੱਜ ਕੁਝ ਕਾਰਨਾਂ ਕਰਕੇ ਤੁਹਾਡੇ ਜਿਹੜੀਆਂ ਕਿ ਵੀਡੀਓ ਮੈਥੋਂ ਨਹੀਂ ਪਈਆਂ ਤੇ ਤੁਸੀਂ ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਹੋ। ਤੇ ਇੱਕ ਤਾਂ ਆਪਾਂ ਗੱਲ ਕਰਨੀ ਹੈ ਭਾਈ ਅਮ੍ਰਿਤਪਾਲ ਸਿੰਘ ਬਾਰੇ, ਇੱਕ ਆਪਾਂ ਗੱਲ ਕਰਨੀ ਹੈ ਭਾਈ ਅਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਬਾਰੇ, ਦੂਜੀ ਗੱਲ ਕਰਨੀ ਆ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਹਦੇ ਬਾਰੇ, ਤੇ ਚੌਥਾ ਵਿਸ਼ਾ ਇੱਕ ਆਪਣੇ ਕੋਲੇ ਹੋਰ ਹੈਗਾ ਗਾ, ਉਹ ਹੁਣ ਵਿਸਰ ਗਿਆ, ਉਹ ਚੱਲਦੀ ਚੱਲਦੀ ਵੀਡੀਓ 'ਚ ਆਪੇ ਯਾਦ ਆ ਜਾਊਗਾ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾਂਗਾ ਭਾਈ ਅਮ੍ਰਿਤਪਾਲ ਸਿੰਘ ਬਾਰੇ। ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਸੁਣਵਾਈ ਹੋਊਗੀ ਉਹ ਬੁੱਧਵਾਰ ਤੇ ਰੱਖੀ ਗਈ ਆ। ਬੁੱਧਵਾਰ ਦਾ ਫੈਸਲਾ ਆ ਸਕਦਾ ਗਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਇਹ ਤੁਹਾਨੂੰ ਇੱਕ ਮੈਂ ਵੱਡੀ ਖੁਸ਼ਖਬਰੀ ਦੇ ਦਾਂ। ਪਰਮਾਤਮਾ ਮੂਹਰੇ ਕਰੋ ਅਰਦਾਸ, ਕਰੋ ਨਿਹਚਾ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਪਰਮਾਤਮਾ ਸਾਡੇ ਸਾਰੇ ਜਿੰਨੇ ਬੰਦੀ ਛੋੜ ਸਿੰਘ ਨੇ, ਸਾਡੇ ਬੰਦੀ ਛੋੜ ਦਾਤਾ, ਤੂੰ ਸਾਰਿਆਂ ਨੂੰ ਜਿਹੜਾ ਰਿਹਾ ਕਰਵਾ ਦੇ। ਸਾਡੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦੀ ਜਵਾਨੀਆਂ ਰੁਲ ਗਈਆਂ। ਕਿਹਦੇ ਖਾਤਰ? ਆਪਣੇ ਖਾਤਰ। ਆ ਪੱਗਾਂ, ਦਸਤਾਰਾਂ ਤੇ ਦਾੜੇ ਇਹ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਪਰਮਜੀਤ ਸਿੰਘ ਭਿਉਰਾ ਤੇ ਭਾਈ ਦਲਾਵਰ ਸਿੰਘ ਬੱਬਰ। ਮੇਰਾ ਦਿਮਾਗ ਤੋਂ ਥੋੜ੍ਹਾ ਨਿਕਲ ਗਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਪਿੱਛੋਂ ਨਾਲ ਲੈਤਾ ਗਿਆ, ਇਹ ਵੀ ਮਾਫ ਕਰਨਾ। ਭਾਈ ਦਲਾਵਰ ਸਿੰਘ ਬੱਬਰ, ਜਿਨ੍ਹਾਂ ਨੇ ਉਸ ਪਾਪੀ ਦਾ, ਬੇਅੰਤੀ ਬੱਚੜ ਦਾ ਅੰਤ ਕੀਤਾ ਸੀ ਤੇ ਨਹੀਂ ਆਪਣੀਆਂ ਅੱਜ ਨੌਜਵਾਨ ਵਿੱਚੋਂ ਆਪਣੇ ਬਹੁਤੇ ਨਹੀਂ ਹੋਣੇ ਸੀ। ਅੱਜ ਇਹ ਤੁਹਾਨੂੰ ਮੈਂ ਪਹਿਲਾਂ ਇੱਕ ਖੁਸ਼ਖਬਰੀ ਇਹ ਦੱਸ ਦੇਵਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਸੁਣਵਾਈ ਅਦਾਲਤ ਦੇ ਵਿੱਚ ਉਹ ਬੁੱਧਵਾਰ ਨੂੰ ਹੋਵੇਗੀ ਤੇ ਹੋ ਸਕਦਾ ਵੱਡਾ ਫੈਸਲਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆ ਸਕਦਾ ਤੇ ਸਿੱਖ ਕੌਮ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਦੁਬਾਰੇ ਖੁਸ਼ੀ ਦੀ ਲਹਿਰ, ਪਹਿਲਾਂ ਵਾਂਗ ਪਿਆਰ ਆ ਸਕੂਗਾ। ਇਹ ਕਿਰਪਾ ਕਰਨਗੇ ਪਰਮਾਤਮਾ। ਆਪਾਂ ਦੂਜੀ ਗੱਲ ਹਰਪ੍ਰੀਤ ਸਿੰਘ ਬਾਰੇ ਕਰਦੇ ਹਾਂ ਕਿ ਕੋਰਟ ਵੱਲੋਂ ਅਦਾਲਤ ਨੇ ਜਿਹੜਾ ਜ਼ਮਾਨਤ ਮਨਜ਼ੂਰ ਕਰ ਲਈ ਸੀ, ਪਰ ਲੇਕਿਨ ਉਹਨਾਂ ਦੀ ਜਿਹੜੀ ਰਿਹਾਈ ਆ ਉਹ ਅੱਜ ਹੋਣੀ ਆ। ਜਿਹੜੀ ਕਿ ਅੱਜ ਮੀਡੀਆ ਤੇ ਗੱਲ ਫੈਲਾਈ ਜਾਂਦੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਭਰਾ ਦੀ ਜਿਹੜੀ ਜ਼ਮਾਨਤ ਆ ਉਹ ਮਨਜ਼ੂਰ ਹੋ ਗਈ। ਮਨਜ਼ੂਰ ਤਾਂ ਕਾਫੀ ਦਿਨ ਹੋ ਗਏ ਹੋਈ ਨੂੰ, ਪਰ ਲੇਕਿਨ ਉਹਨਾਂ ਨੂੰ ਛੱਡਿਆ ਨਹੀਂ ਗਿਆ। ਜਿਹੜੇ ਭਾਈ ਲਵਪ੍ਰੀਤ ਸਿੰਘ ਤੇ ਭਾਈ ਹਰਪ੍ਰੀਤ ਸਿੰਘ ਹੋ ਸਕਦਾ ਅੱਜ ਸ਼ਾਮ ਨੂੰ ਜੇਲ੍ਹ 'ਚ ਆ ਜਾਣ, ਜੇਲ੍ਹ 'ਚੋਂ ਬਾਹਰ ਆ ਜਾਣ ਜਾਂ ਕੱਲ੍ਹ ਨੂੰ ਆ ਜਾਣ। ਇਹ ਦੋ ਦਿਨਾਂ ਦੇ ਵਿੱਚ ਵਿੱਚ ਉਹ ਆਪਣੇ ਪਰਿਵਾਰਾਂ ਦੇ ਵਿੱਚ ਆ ਸਕਣਗੇ। ਤੀਸਰੀ ਗੱਲ ਆ ਜਿਹੜੀ ਉਹ ਆ ਰਵਨੀਤ ਬਿੱਟੂ ਬਾਰੇ, ਉਹ ਮੈਂ ਭੁੱਲ ਗਿਆ ਸੀ ਖੱਚ ਬਾਰੇ, ਜਿਹਦੀ ਅਸਲ ਗੱਲ ਕਰਨੀ ਸੀ ਉਹਦੇ 'ਚ ਦਿਮਾਗ 'ਚੋਂ ਨਿਕਲ ਗਿਆ ਸੀ ਬਿੱਟੂ ਬਾਰੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਜੇ ਮੇਰੀ ਗੱਲ ਤੋਂ, ਜਦੋਂ ਤੂੰ ਮੈਂ ਕਿਹਾ ਬਿੱਟੂ ਦਾ ਨਾਂ ਲੈਤਾ ਹੋਊਗਾ ਤੁਹਾਡੀ ਹਾਸੀ ਨਿਕਲ ਗਈ ਹੋਣੀ ਵੀ ਲੈ ਖੱਚ ਬਾਰੇ ਗੱਲ ਕਰਨ ਲੱਗਿਆ ਬਾਈ। ਰਖੇਲ ਖੱਚ ਬੀਜੇਪੀ ਦਾ ਕੌਲੀ ਚੱਟ ਹੱਡੀ ਚੂਸ। ਉਹਨੇ ਅੱਜ ਆਪਣੇ ਸਿੱਖ ਭਰਾਵਾਂ ਨੂੰ ਜਾਣੀ ਕਿ ਕਿਸਾਨ ਵੀਰਾਂ ਨੂੰ ਕੀ ਕਿਹਾਗਾ ਕਿ ਸੱਤਰ ਨਕਲੀ ਕਿਸਾਨ ਜਥੇਬੰਦੀਆਂ ਬਣ ਚੁੱਕੀਆਂ ਨੇ ਪੰਜਾਬ ਦੇ ਵਿੱਚ ਕਹਿੰਦਾ। ਦੂਜੀ ਗੱਲ ਇਹਨੇ ਇਹ ਕਹੀ ਆ ਬੁੱਚੜ ਦੇ ਪੋਤੇ ਨੇ, ਕਹਿੰਦਾ ਸਿੱਖਾਂ ਨੂੰ ਕਿਰਪਾਨਾਂ ਲੈ ਕੇ ਦਿੱਲੀ ਨਹੀਂ ਜਾਣ ਦੇਵਾਂਗੇ, ਕਹਿੰਦਾ ਚਾਹੇ ਕੋਈ ਮਰਜ਼ੀ ਕਹਿੰਦਾ ਜ਼ੋਰ ਲਾ ਲੇ। ਚੌਥੀ ਗੱਲ ਇਹਨੇ ਇਹ ਕਹੀ ਆ ਕਿ ਕਿਸਾਨ ਤਾਂ ਬਿਨਾਂ ਵਜ੍ਹਾ ਤੋਂ ਜਿਹੜੇ ਧਰਨੇ ਮਾਰੀ ਬੈਠੇ ਨੇ, ਜੇ ਪੰਜਾਬ ਦਾ ਰਸਤਾ ਦਿੱਲੀ ਦਾ ਰਸਤਾ ਜੇ ਬੰਦ ਹੁੰਦਾ ਕਹਿੰਦਾ ਫਿਰ ਰਾਹੁਲ ਗਾਂਧੀ ਨੂੰ ਕਿਉਂ ਮਿਲਿਆ ਇਹ ਕਿਸਾਨ, ਫਿਰ ਉਹ ਕਿੱਥੋਂ ਦੀ ਵਗ ਗਏ ਕਹਿੰਦਾ। ਹੁਣ ਇਹਦੀਆਂ ਜਬਲੀਆਂ ਦੇਖ ਲਓ, ਜੇ ਕੋਈ ਰਾਹੁਲ ਗਾਂਧੀ ਨੂੰ ਮਿਲਿਆ ਨਾ ਮਿਲਿਆ ਇਹਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹਦੇ ਬਿਆਨ ਤੋਂ ਪਤਾ ਲੱਗਿਆ ਕਿ ਇਹਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਮਿਲੇ ਨੇ। ਕਿੰਨੇ ਕੁ ਮਿਲੇ ਹੋਣਗੇ, ਦੋ ਜਾਂ ਚਾਰ ਜਾਂ ਪੰਜ ਕਿਸਾਨ। ਉਹ ਆਪਦੀ ਗੱਡੀ ਲੈ ਕੇ ਹੋਣਗੇ ਜਾਂ ਕਿਸੇ ਹੋਰ ਰਸਤੇ 'ਤੇ ਵਗ ਗਏ ਹੋਣਗੇ। ਹੁਣ ਤੁਹਾਡਾ ਕਿਹੜਾ ਠੇਕਾ ਲੈਤਾ ਗਾ ਕਿ ਤੁਸੀਂ ਵੀ ਦਿੱਲੀ ਜਾਣ ਤੋਂ ਹੁਣ ਸਿੱਖਾਂ ਨੂੰ ਰੋਕ ਸਕੋਗੇ, ਕਿਸਾਨਾਂ ਨੂੰ? ਹੁਣ ਪੰਜ ਸੱਤ ਜਾਣੇ ਵੀ ਨਹੀਂ ਜਾ ਸਕਦੇ, ਟ੍ਰੇਨ 'ਤੇ ਵਗ ਗਏ ਹੋਣਗੇ। ਟ੍ਰੇਨਾਂ ਬੰਦ ਕਰ ਦਿਓ ਫਿਰ, ਜੇ ਅੱਡੇ ਤੁਹਾਡੇ 'ਚ ਉਹ ਆ ਰਸਤੇ ਤਾਂ ਬੰਦ ਕਰ ਦਿੱਤੇ।
ਕਹਿੰਦੇ ਹੁੰਦੇ ਆ ਮੁਰਦਾ ਬੋਲੂ ਕਫਨ ਪਾੜੂ, ਉਹ ਗੱਲ ਆ। ਇਹਨੇ ਮਾਂ ਦੇ ਪੁੱਤ ਨੇ, ਇਹਨੇ ਦੁਸ਼ਟ ਨੇ ਕੋਈ ਚੱਜ ਦੀ ਗੱਲ ਨਹੀਂ ਕਰਨੀ। ਸਾਰਾ ਦਿਨ ਜਿਹੜਾ ਜ਼ਹਿਰ ਉਗਲਦਾ ਉਗਲਦਾ ਰਹਿੰਦਾ ਗਾ, ਫਿਰ ਉਹ ਬਾਹਰ ਕੱਢਦਾ ਉਹ ਜ਼ਹਿਰ ਨੂੰ ਮੀਡੀਆ ਰਾਹੀਂ। ਫਿਰ ਮੀਡੀਆ ਵੀ ਇਹਨਾਂ ਦੇ ਮੂੰਹ ਵਿੱਚ ਥੋਨਣ ਤੱਕ ਜਾਂਦਾ ਮਾਈਕ। ਮੈਂ ਤਾਂ ਹੁਣ ਕਈਆਂ ਨੂੰ ਕਿਹਾ ਗਾ, ਯਾਰ ਵਿੱਚ ਥੋਨੀ ਦਿਆ ਕਰੋ ਮਾਈਕ ਜਦੋਂ ਕੋਲੇ ਹੁੰਦੇ ਇਹਨਾਂ ਦੇ, ਜਦੋਂ ਬਾਹਲਾ ਮੂੰਹ ਜਾਂ ਨੇੜੇ ਕਰ ਦਿੰਦੇ ਆ, ਬੁਥਾੜੇ 'ਚ ਤੁਹਾਨੂੰ ਦਿਆ ਕਰੋ ਇਹਨਾਂ ਦੇ, ਮਾੜਾ ਮੋਟਾ ਕੋਈ ਪੱਗ ਬੰਨੀ ਲਾ ਲਓ। ਮੈਂ ਕਿਹਾ ਇਹ ਲੋਕ ਐ ਦੇ ਘਟੀਆ ਨੇ, ਘਟੀਆ ਕਿਸਮਤ ਦੇ ਲੋਕ ਨੇ ਇਹ। ਭਗਵੰਤ ਮਾਨ ਤੇ ਵੀ ਆਉਣੇ ਆਪਾਂ। ਦੂਜਾ ਇੱਕ ਇੱਧਰ ਬੈਠਾ ਗਾ ਲੁਧਿਆਣੇ 'ਚ, ਗੰਦ ਜਾਂ ਮੰਡ ਜਿਹਨੂੰ ਕਹਿੰਦੇ ਆ, ਉਹ ਹੋਰ ਹੀ ਬੋਲੀ ਜਾਂਦਾ। ਉਹਦਾ ਇਹ ਨਹੀਂ ਪਤਾ ਕਿ ਹਿੰਦੂ ਆ ਕਿ ਸਿੱਖ ਆ ਕਿ ਮੁਸਲਮਾਨ ਆ ਕਿ ਈਸਾਈ ਆ, ਪਹਿਲਾਂ ਤਾਂ ਉਹਦਾ ਇਹ ਨਹੀਂ ਪਤਾ। ਦੂਜਾ ਨੰਬਰ ਉਹਦਾ ਇਹ ਨਹੀਂ ਪਤਾ ਕਿ ਉਹ ਆਮ ਆਦਮੀ ਪਾਰਟੀ 'ਚ ਆ, ਕਾਂਗਰਸ ਪਾਰਟੀ 'ਚ ਆ, ਬੀਜੇਪੀ 'ਚ ਆ, ਸਮਾਜਵਾਦੀ 'ਚ ਆ, ਜਾਂ ਉਹ ਹਾਥੀ ਵਾਲਿਆਂ 'ਚ ਆ ਜਾਂ ਕਿਸੇ ਹੋਰ 'ਚ ਆ, ਉਹਦਾ ਇਹ ਵੀ ਨਹੀਂ ਪਤਾ ਲੱਗਦਾ। ਤੀਜਾ ਇਹ ਨਹੀਂ ਪਤਾ ਲੱਗਦਾ ਉਹਨੂੰ ਸਿਕਿਉਰਿਟੀ ਪੰਜਾਬ ਸਰਕਾਰ ਨੇ ਦਿੱਤੀ ਆ, ਸੈਂਟਰ ਸਰਕਾਰ ਨੇ ਦਿੱਤੀ ਆ, ਇਹ ਵੀ ਨਹੀਂ ਪਤਾ ਲੱਗਦਾ। ਇਹ ਦੋਗਲਾ ਬੰਦਾ ਜਾਂ ਸੜਾ ਜਮਾਂ ਸਿਰੇ ਦਾ ਗੰਦ ਬੰਦਾ। ਮੈਨੂੰ ਮੀਡੀਆ ਤੇ ਬਹੁਤ ਗੁੱਸਾ ਆਉਂਦਾ ਭਰਾਵੋ, ਜਿਹੜੇ ਉਹਦੇ ਸਰੇ ਘਟੀਏ ਬੰਦੇ ਦੇ ਨਾ ਉਹਨੂੰ ਬੋਲਣਾ ਆਵੇ। ਬੋਲਦਾ ਤੁਸੀਂ ਦੇਖਿਆ ਕਿਵੇਂ ਬੋਲਦਾ ਹੁੰਦਾ ਗਾ? ਆ ਉਹ ਨਹੀਂ ਹੁੰਦਾ ਬੋਕ, ਬੱਕਰੀਆਂ 'ਚ ਕਹਿੰਦੇ ਤੇ ਬੋਕ ਫਿਰਦਾ ਗਾ। ਮੈਂ ਉਹਨੂੰ ਉੱਠ ਕਹਿਣਾ ਹੁੰਦਾ ਗਾ। ਜੋ ਗੰਜਿਆਂ ਗੰਜਿਆਂ ਦੇ ਥੱਲੇ ਜਿਹੜੀ ਪਾਰਟੀ ਬਣੀ ਇਹਨਾਂ ਦੀ, ਅਖੌਤੀ ਸ਼ਿਵ ਸੈਨਾ ਬਣਾਈ ਹੋਈ ਇਹਨਾਂ ਨੇ ਰਲ ਕੇ ਸਾਰਿਆਂ ਨੇ, ਉਹਨਾਂ ਦੇ ਵਿੱਚ ਇਹ ਇਕੱਲੇ ਹੀ ਖੜਾ ਹੁੰਦਾ ਗਾ, ਇਕੱਲਾ ਇੱਕ ਉਹ ਕੱਦ ਪਿਆ ਏਡਾ ਵੱਡਾ, ਉਹੀ ਪਰਮਾਤਮਾ ਨੇ ਕਹਤਾ ਵੀ ਚੱਲ ਵੱਧ ਜਾ ਵਧੀ ਜਾ ਪਾਗਲਾ, ਵੀ ਤੂੰ ਪਾਗਲਖਾਨੇ ਵਾਲਾ ਤਾਂ ਕੰਮ ਹੀ ਹੈ ਤੇਰਾ। ਰੱਬ ਨੇ ਕੋਈ ਕੱਦ ਵਧਾਤਾ, ਉੱਤੋਂ ਕੱਪੜੇ ਕਹੇ ਜੇ ਪਾ ਲੂ, ਕਦੇ ਭਗਵੇਂ ਪਾ ਲੂ, ਕਦੇ ਉੱਤੋਂ ਦੀ ਕਿਰਪਾਨ ਪਾ ਲੂ, ਕਦੇ ਪਰਨਾ ਬੰਨ੍ਹ ਲੂ, ਕਦੇ ਨੰਗਾ ਹੋ ਜੂ। ਮੈਨੂੰ ਤਾਂ ਯਾਰ ਉਹਦਾ ਹਾਸੀ ਆਉਂਦੀ ਨਾਲ ਗੁੱਸਾ ਆਉਂਦਾ। ਉਹਨੇ ਇੱਕ ਉਹਨੇ ਸਿੱਖਾਂ ਦੇ ਖਿਲਾਫ ਕਿਤੇ ਇੱਕ ਸਿੱਖ ਦੇ ਖਿਲਾਫ ਜਿਹੜੀ ਆ ਉਹਨੇ ਚੱਜ ਦੀ ਗੱਲ ਨਹੀਂ ਕੀਤੀ। ਸਾਰਾ ਦਿਨ ਹੁਣ ਚੰਨੀ ਮਗਰ ਪਿਆ ਫਿਰਦਾ, ਲੈ ਕਿਤੇ ਕਿਹਦੇ ਮਗਰ ਪੈ ਜੂਗਾ, ਹਲਕਿਆ ਕੁੱਤਾ ਗਾ, ਉਹਨੂੰ ਐਵੇਂ ਗਨਮੈਨ ਦੇ ਛੱਡੇ ਨੇ ਗੰਦ ਨੂੰ। ਪੰਜਾਬ ਸਰਕਾਰ ਉਹੀ ਗਨਮੈਨ ਦੇ ਬੈਠੀ ਆ, ਜਿਹੜਾ ਜੀ ਕਰਦਾ ਧਮਕੀ ਆਉਂਦੇ ਚੱਕੋ ਜੀ ਗਨਮੈਨ ਚੱਕ, ਇਹ ਰਿਉੜੀਆਂ ਵਾਂਗੂ ਵੰਡੀ ਜਾਂਦੇ ਆ, ਜਿਸ ਤਰ੍ਹਾਂ ਰਿਉੜੀਆਂ ਨਹੀਂ ਵੰਡ ਦਿੰਦੇ ਬੱਚਿਆਂ ਨੂੰ ਸਰਕਾਰ, ਉਵੇਂ ਗਨਮੈਨ ਵੰਡੀ ਜਾਂਦੇ ਇਹਨਾਂ ਨੂੰ।
ਐਡੇ ਜਿਹੜੇ ਸਿਰੇ ਦੇ ਕਲੰਨ ਨੇ, ਸਾਰੇ ਗੰਦ ਆ ਪੰਜਾਬ ਦੇ ਵਿੱਚ ਇਕੱਠਾ ਹੋ ਗਿਆ। ਦੂਜੇ ਦੇਸ਼ਾਂ ਵਾਲੇ ਕਿਉਂ ਨਹੀਂ ਝੱਲਦੇ ਇਹਨਾਂ ਨੂੰ? ਪਤਾ ਗਾ ਇਹਨਾਂ ਨੂੰ ਵੀ, ਆਪ ਨੂੰ ਵੀ ਪਤਾ ਗਾ ਕਿ ਸਾਨੂੰ ਕੌਣ ਮੂੰਹ ਲਾਊਗਾ। ਨਾ ਇਹਨਾਂ ਨੂੰ ਪੰਜਾਬੀ ਆਉਂਦੀ ਹੈ, ਨਾ ਹਿੰਦੀ ਆਉਂਦੀ। ਹਿੰਦੀ ਦੀ ਪੰਜਾਬੀ ਕਰ ਦਿੰਦੇ, ਪੰਜਾਬੀ ਦੀ ਹਿੰਦੀ ਕਰ ਦਿੰਦੇ ਆ, ਉਹ ਵੀ ਤੋੜ ਮਰੋੜ ਕੇ। ਇੰਗਲਿਸ਼ ਦਾ ਤਾਂ ਇਹਨਾਂ ਦਾ ਦੂਰ ਦਾ ਵਾਸਤਾ ਵਾਸਤਾ ਨਹੀਂ। ਤੀਸਰੀ ਗੱਲ ਕੀਤੀ ਅੱਜ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ, ਮੈਂ ਇਹਦਾ ਸ਼ਲਾਘਾਯੋਗ ਕਦਮ ਕਹੂੰਗਾ ਮੈਂ। ਦੇਖੋ, ਤੁਸੀਂ ਇਹ ਨਜ਼ਰੀਆ ਤੁਹਾਡਾ ਕੀ ਆ? ਤੁਸੀਂ ਸਾਰੇ ਮੇਰੇ ਸਤਿਕਾਰਯੋਗ ਭੈਣ ਭਰਾ ਹੋ, ਵੀਡੀਓ ਨੂੰ ਦੇਖਦੇ ਹੋ, ਲਾਇਕ ਕਰਦੇ ਹੋ, ਸ਼ੇਅਰ ਕਰਦੇ ਹੋ। ਦੇਖੋ, ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਆਪਣੇ ਵਖਰੇਵੇਂ ਬੜੇ ਨੇ ਤੇ ਜੇਕਰ ਕੋਈ ਵਧੀਆ ਕੰਮ ਕਰਦਾ ਤਾਂ ਉਹਦਾ ਸਵਾਗਤ ਕਰਨਾ ਬਣਦਾ। ਹੁਣ ਜਿਹੜਾ ਪ੍ਰੀਤ ਸੈਣੀ ਸੀ ਜਾਂ ਇੱਕ ਬਾਹਰੋਂ ਪੱਤਰਕਾਰ ਆ ਯੂ ਐਸ ਏ ਦਾ, ਉਹ ਪਿੱਟ ਪਿੱਟ ਕੇ ਮਰ ਗਿਆ। ਕਹਿੰਦਾ ਗੁਰੂ ਗੋਬਿੰਦ ਸਿੰਘ ਵੇਲੇ ਆ ਸਰਮਈ ਜਿਹੜਾ ਕਲਰ ਆ, ਨੀਲਾ ਕਲਰ ਆ, ਇਹ ਨਿਸ਼ਾਨ ਸਾਹਿਬ ਹੁੰਦੇ ਸੀ ਸਾਡੇ, ਇਹ ਝੂਲਦੇ ਹੁੰਦੇ ਸੀ, ਇਹਨਾਂ ਉੱਤੇ ਢਾਲ ਹੁੰਦੀ ਸੀ, ਖੰਡਾ ਹੁੰਦਾ ਸੀ, ਦੋ ਤਲਵਾਰਾਂ ਹੁੰਦੀਆਂ ਸੀ। ਇਹ ਸਾਡੀ ਸਿੱਖਾਂ ਦੀ ਵੱਖਰੀ ਹੋਂਦ ਦਾ ਨਿਸ਼ਾਨੀ ਸੀ। ਪਰ ਸ਼੍ਰੋਮਣੀ ਕਮੇਟੀ ਬਹੁਤ ਲੰਬੇ ਸਮੇਂ ਤੋਂ ਭਗਵੇਂ ਦੇ ਵਿੱਚ ਰਲਾ ਗੱਡ ਕਰਕੇ ਜਿਹੜਾ ਉਹ ਕੇਸਰੀ ਨਿਸ਼ਾਨ ਕਹਿ ਕੇ ਝੁਲਾਈ ਜਾ ਰਹੀ ਸੀ, ਪਰ ਸਿੱਖ ਬੁੱਧੀਜੀਵੀ ਜਿਹੜੇ ਉਹ ਇਸ ਗੱਲ ਨੂੰ ਨਹੀਂ ਮੰਨਦੇ ਸੀ। ਪਰ ਸ਼੍ਰੋਮਣੀ ਕਮੇਟੀ ਕਿੱਥੇ ਸੁਣਦੀ ਆ? ਤੇ ਹੁਣ ਜਦੋਂ ਆਪਦੇ ਇਹਨਾਂ ਨੂੰ ਪੈਰਾਂ ਨੂੰ ਪੈ ਗਈ ਤੇ ਇਹਨਾਂ ਨੇ ਚਲੋ ਹੁਣ ਵਧੀਆ ਫੈਸਲਾ ਲੈਤਾ ਹੈਗਾ। ਇੱਕ ਸਰਮਈ ਰੰਗ ਕਿਹਾ ਇਹਨਾਂ ਨੇ, ਇੱਕ ਹੋਰ ਜਿਹੜਾ ਪੀਲਾ ਜਿਹਾ ਰੰਗ ਕਿਹਾ। ਮੈਂ ਕਹਿਣਾ ਗਾ ਕਿ ਨੀਲਾ ਰੰਗ ਆ ਜਿਹੜਾ ਉਹ ਉਹ ਕਰਨਾ ਚਾਹੀਦਾ। ਇਹ ਮੇਰਾ ਆਪਣਾ ਰਿੱਜੀ ਨਿੱਜੀ ਰਾਏ ਆ ਮੇਰੀ ਸ਼੍ਰੋਮਣੀ ਕਮੇਟੀ ਨੂੰ ਕਿ ਉਹੀ ਢਾਲ, ਉਹੀ ਕਿਰਪਾਨਾਂ, ਉਹੀ ਖੰਡਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਪਹਿਲ ਦੇ ਆਧਾਰ ਤੇ ਜਦੋਂ ਅੰਮ੍ਰਿਤ ਛਕਾਇਆ ਸੀ ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਵਾਲੇ ਦਿਨ, ਉਹੀ ਜਿਹੜਾ ਕੁਛ ਰਹਿਣ ਦਿਓ। ਹੁਣ ਅੱਗੇ ਗੱਲ ਕਰਨੀ ਆਪਾਂ ਭਗਵੰਤ ਮਾਨ ਬਾਰੇ। ਹੁਣ ਧਿਆਨ ਨਾਲ ਸੁਣ ਲਿਓ ਥੋੜ੍ਹਾ ਜਿਹਾ। ਭਗਵੰਤ ਮਾਨ ਕਹਿੰਦੇ ਕੱਲ੍ਹ ਨੂੰ ਬਿਆਨ ਆਇਆ ਭਗਵੰਤ ਮਾਨ ਦਾ, ਕਹਿੰਦਾ ਅਸੀਂ ਰੈਲੀ ਕੱਢਾਂਗੇ, ਮੁਜ਼ਾਹਰੇ ਕਰਾਂਗੇ ਕੇਜਰੀਵਾਲ ਦੇ ਜਿਹੜਾ ਰਿਹਾਈ ਨੂੰ ਲੈ ਕੇ। ਕਿੱਥੇ ਕਰਨਗੇ? ਮੋਹਾਲੀ, ਕਹਿੰਦਾ ਮੋਹਾਲੀ ਦੇ ਵਿੱਚ ਕਰਨਗੇ। ਲੈ ਦੱਸੋ, ਉਹ ਫੜਿਆ ਲਾਲਾ ਤੁਹਾਡਾ ਤਿਹਾੜ ਜੇਲ੍ਹ 'ਚ ਆ, ਸੰਬੰਧ ਉਹਦਾ ਦਿੱਲੀ ਪੁਲਿਸ ਨਾਲ ਆ, ਐਨ ਆਈ ਨਾਲ ਆ, ਤੇ ਤੁਸੀਂ ਉੱਥੇ ਜਾਓ, ਦਿੱਲੀ ਜਾ ਕੇ ਕੱਢੋ ਧਰਨੇ, ਪੰਜਾਬ ਦੀ ਧਰਤੀ ਉੱਤੇ ਦੱਸੋ ਉਹਦਾ ਕੀ ਲੈਣਾ ਦੇਣਾ ਗਾ ਪੰਜਾਬ ਦੇ ਨਾਲ। ਮੈਂ ਦੂਜੇ ਪਾਸੇ ਸਿੱਖਾਂ ਨੂੰ ਕਹੂੰਗਾ, ਜੇ ਉਹ ਕੱਲ੍ਹ ਨੂੰ ਕਰਦੇ ਤੁਸੀਂ ਨਾਲ ਹੀ ਤੁਸੀਂ ਚੱਕ ਦਿਓ ਕੰਮ, ਕਹੋ ਭਾਈ ਅੰਮ੍ਰਿਤਪਾਲ ਨੂੰ ਛੱਡੋ, ਅਸੀਂ ਤਾਂ ਆਪ ਜਿਹੜੇ ਮੁਜ਼ਾਹਰੇ ਕਰਾਂਗੇ। ਜੇ ਉਸ ਨੂੰ ਦਿੱਲੀ ਦੇ ਲਾਲੇ ਦਾ ਦੁੱਖ ਆ, ਉਹ 'ਤੇ ਗੱਲ ਆ ਕੇ ਕਦੇ ਰੋਂਦਾ ਗਾ ਹਿਚਕੀਆਂ ਲੈ ਲੈ ਕੇ, ਉਹਦੇ ਵਿਯੋਗ ਦੇ ਵਿੱਚ ਮੈਨੂੰ ਲੱਗਦਾ ਅੱਧਾ ਰਹਿ ਗਿਆ ਖਾਣਾ, ਅੰਦਰੋਂ ਜਿਹੜਾ ਝੋਰਾ ਗਾ ਕਿਵੇਂ ਖਾਈ ਜਾਂਦਾ ਗਾ। ਅਤੇ ਆਖੇ ਲਾਲੇ ਦੀ ਜਿਹੜੀ ਰੈਲੀ ਆ ਅਰਵਿੰਦਰ ਕੇਜਰੀਵਾਲ ਦੀ ਆ ਰੈਲੀ, ਸੌਰੀ ਉਹ ਚਲੋ ਰੈਲੀ ਮਨਾਲਾ ਜੋ ਵੀ ਕੱਢਣਗੇ ਇਹ, ਆਖੇ ਉਹਦੇ ਵਿਰੁੱਧ ਕੱਢਾਂਗੇ ਅਸੀਂ ਸੈਂਟਰ ਸਰਕਾਰ ਦੇ। ਲੈ ਪੁੱਛੋ ਵੀ ਫੜਿਆ ਗਿਆ ਉਹ ਕਾਹਦੇ 'ਚ ਫੜਿਆ ਗਿਆ, ਮਾੜਾ ਜਿਹਾ ਐ ਵੀ ਕਲੀਅਰ ਕਰ ਦਿਆ ਕਰੋ, ਕਿਉਂਕਿ ਕਈ ਵਾਰੀ ਪਤਾ ਨਹੀਂ ਹੁੰਦਾ, ਕਈ ਵਾਰੀ ਕਿਸੇ ਨੂੰ ਐਂ ਹੁੰਦਾ ਗਾ ਉਹਦਾ ਕੋਈ ਚੰਗਾ ਕਰਮ ਕਰਕੇ ਗਿਆ ਹੋਊਗਾ। ਸਾਡੀਆਂ ਮਾਵਾਂ ਭੈਣਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ। ਜੇ ਨਹੀਂ ਪਤਾ ਮੈਂ ਦੱਸ ਦਿੰਦਾ ਕਿ ਸ਼ਰਾਬ ਦੇ ਘੁਟਾਲੇ ਦੇ ਵਿੱਚ ਅੰਦਰ ਫੜਿਆ ਹੋਇਆ ਗਾ। ਸੰਜੇ ਸਿੰਘ ਦਾ ਬਿਆਨ ਆਇਆ, ਕਹਿੰਦਾ ਸੈਂਟਰ ਸਰਕਾਰ ਕਹਿੰਦਾ ਕੇਜਰੀਵਾਲ ਨੂੰ ਮਾਰਨਾ ਚਾਹੁੰਦੀ ਆ। ਕਹਿੰਦੇ ਹੁੰਦੇ ਆ ਨਾ, ਜਦੋਂ ਕਿਸੇ ਬੰਦੇ 'ਤੇ ਬਿਪਤਾ ਆਪਦੇ 'ਤੇ ਪਈ ਹੁੰਦੀ ਆ ਤਾਂ ਫਿਰ ਉਹਨੂੰ ਦੂਜੇ ਦਾ ਦੁੱਖ ਨਜ਼ਰ ਆਉਣ ਲੱਗਦਾ ਗਾ। ਪਰ ਮੈਨੂੰ ਤਾਂ ਹਾਲੇ ਤੱਕ ਇਹ ਸਮਝ ਨਹੀਂ ਆਉਂਦੀ, ਇੱਕ ਕਹੀ ਜਾਂਦਾ ਮਰਵਾਉਣਾ ਚਾਹੁੰਦੀ ਆ, ਇੱਕ ਗਲ ਲਾ ਕੇ ਰੋਈ ਜਾਂਦਾ ਗਾ, ਇੱਕ ਕਹਿੰਦੇ ਅਸੀਂ ਕੱਲ੍ਹ ਨੂੰ ਅਸੀਂ ਰੈਲੀ ਕੱਢਾਂਗੇ ਖਿਲਾਫ, ਵੀ ਤੁਸੀਂ ਆਪਣਾ ਦਿੱਲੀ ਕੱਢੋ ਰੈਲੀ, ਪੰਜਾਬ ਦੇ ਵਿੱਚ ਕੀ ਲੈਣਾ ਦੇਣਾ ਗਾ। ਅਤੇ ਦੂਜੇ ਪਾਸੇ ਮੈਂ ਭਗਵੰਤ ਆਪਣਾ ਸਿੱਖ ਨੌਜਵਾਨਾਂ ਨੂੰ ਕਹਿਣਾ ਗਾ, ਜੇਕਰ ਉਹ ਉਹ ਕਰ ਸਕਦੇ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਤੁਸੀਂ ਕਿਉਂ ਨਹੀਂ ਧਰਨੇ ਲਾਉਂਦੇ, ਮੁਜ਼ਾਹਰੇ ਕਾਹਤੋਂ ਨਹੀਂ ਕਰਦੇ ਭਾਈ? ਤੁਹਾਨੂੰ ਵੀ ਹੱਕ ਬਣਦਾ ਗਾ, ਜੇ ਉਹਨਾਂ ਨੂੰ ਹੱਕ ਬਣਦਾ ਗਾ ਦਿੱਲੀ ਦੇ ਲਾਲੇ ਵਾਸਤੇ, ਉਹ ਤਾਂ ਪੰਜਾਬ ਦਾ ਨੌਜਵਾਨ ਆ, ਉਹ ਤਾਂ ਪੰਜਾਬ ਦਾ ਐਮ ਪੀ ਆ, ਤੁਸੀਂ ਵੀ ਜਿਹੜਾ ਉਹ ਕਰੋ। ਹੁਣ ਇਹਨਾਂ ਦੀਆਂ ਭੇਡਾਂ ਕੀ ਕਰਨਗੀਆਂ? ਮੇਰੀ ਗੱਲ ਸੁਣ ਕੇ ਇਹਨਾਂ ਦੀ ਭੇਡਾਂ ਰਿੰਗਣਗੀਆਂ, ਕਿਉਂਕਿ ਮਗਰ ਇੱਕ ਭੇਡ ਦੇ ਸਾਰਿਆਂ ਨੇ ਜਾਣਾ ਹੁੰਦਾ ਨਾ, ਇਸ ਕਰਕੇ ਹੁਣ ਇਹਨਾਂ ਦੇ ਭੇਡਾਂ ਨੂੰ ਅੱਗ ਲੱਗੂਗੀ ਕਿ ਮੱਖਣ ਨੇ ਆਹ ਗੱਲ ਬੋਲ ਕਿਉਂ ਬੋਲਤੀ। ਦੇਖੇ ਕਿਵੇਂ ਤੜਫਣਗੀਆਂ, ਤੜਫੀ ਜਾਣ, ਜੋ ਮਰਜ਼ੀ ਕਰੀ ਜਾਣ। ਆ ਇੱਕ ਪਤਾ ਨਹੀਂ ਕਿਹੜਾ ਨਵਾਂ, ਪਤਾ ਨਹੀਂ ਕਿੱਥੋਂ ਦਾ ਹੈਗਾ, ਪਤਾ ਨਹੀਂ ਕਿੱਥੋਂ ਦਾ ਨਾਂ, ਰੋਜ਼ ਕਮੈਂਟ ਜੇ ਕਰੀ ਰੱਖੂ ਮੈਨੂੰ, ਕਦੇ ਕੋਈ ਧਮਕੀ ਦੇਈ ਰੱਖੂਗਾ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ। ਮੈਨੂੰ ਕਹਿੰਦਾ ਅੰਮ੍ਰਿਤਪਾਲ ਬਾਰੇ ਤੈਨੂੰ ਪਤਾ ਨਹੀਂ, ਤੈਨੂੰ ਜਾਣਕਾਰੀ ਨਹੀਂ। ਹਾਂ, ਤੁਹਾਨੂੰ ਪਤਾ ਆ ਗਿਆ ਸਾਰਾ, ਸਾਨੂੰ ਕਾਹਤੋਂ ਜਾਣਕਾਰੀ ਆ? ਤੁਸੀਂ ਤਾਂ ਫਿਰ ਪੁਲਿਸ ਦੇ ਟੌਟ ਹੋ, ਗੱਦਾਰ ਹੋ ਕੌਮ ਦੇ, ਸਿੱਖ ਕੌਮ ਦੇ। ਇਹ ਗੱਦਾਰਾਂ ਨੂੰ ਜ਼ਿਆਦਾ ਪਤਾ ਹੁੰਦਾ ਗਾ।
ਇਹੋ ਜਿਹੀ ਲੁੱਕੜ ਸੁੱਕੜ ਜਿਹੀ ਜਿਹੜੀ ਆਉਂਦੀ ਆ, ਕਮੈਂਟ ਕਮੁੰਟ ਜੇ ਕਰਦੀ ਆ, ਦਫਾ ਹੋ ਜਾ ਕਰੋ। ਸਾਡੇ ਨੜਿਨਵੇਂ ਪਰਸੈਂਟ ਨੌਜਵਾਨ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਮੈਂ ਜਿਨ੍ਹਾਂ ਦਾ ਸਤਿਕਾਰ ਕਰਦਾ, ਹਰ ਇੱਕ ਦਾ ਕਮੈਂਟ ਪੜ੍ਹਦਾ ਅਤੇ ਲਾਇਕ ਵੀ ਕਰਦਾ ਗਾ। ਬਹੁਤ ਵਧੀਆ ਤਰੀਕੇ ਦੇ ਨਾਲ, ਸਰਲ ਤਰੀਕੇ ਦੇ ਨਾਲ ਪੰਜਾਬੀ ਭਾਸ਼ਾ ਦੇ ਵਿੱਚ ਜਾਂ ਇੰਗਲਿਸ਼ ਭਾਸ਼ਾ ਦੇ ਵਿੱਚ ਕਮੈਂਟ ਕਰਦੇ ਨੇ, ਵਧੀਆ ਕਮੈਂਟ ਕਰਦੇ ਨੇ। ਕਿਉਂਕਿ ਆਪਾਂ ਜਿੱਥੇ ਮੁੱਦੇ 'ਤੇ ਬੋਲਦੇ ਹਾਂ, ਹੁਣ ਤੈਨੂੰ ਚਾਰ ਪੰਜ ਮੁੱਦੇ ਬੋਲੇ ਆ, ਦੱਸੋ ਇਹਨਾਂ ਵਿੱਚ ਕੀ ਗੁਨਾਹ ਹੈਗਾ ਮੇਰਾ? ਮੈਂ ਇਹਨਾਂ ਵਿੱਚ ਮਾੜੀ ਕੀ ਗੱਲ ਕਹਿਤੀ? ਜੇ ਕਿਸੇ ਨੂੰ ਖੱਚ ਕਹਿਤਾ ਜਾਂ ਕਿਸੇ ਨੂੰ ਭੇਡ ਕਹਿਤਾ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਕੱਲ੍ਹ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ, ਮੈਂ ਭੁੱਲ ਗਿਆ ਸੀ ਵਿੱਚ ਦੀ। ਇੱਕ ਆ ਹੋਰ ਨਿਹੰਗ ਦੇ ਚਲੂਣੇ ਲੜੀ ਜਾਂਦੇ ਆ। ਹੁਣ ਮੈਨੂੰ ਇਹ ਦੱਸੋ ਯਾਰ, ਚਲੂਣੇ ਵਾਲੀ ਗੱਲ ਨਾ ਨਹੀਂ ਕਾਫੀ ਬਹਿਸ ਜਿਹੀ ਹੋਈ ਪਈ ਆ। ਮੈਨੂੰ ਹਰੇਕ ਕਹਿੰਦਾ ਬਾਈ ਉਹ ਅੰਮ੍ਰਿਤਪਾਲ ਦੇ ਐਂ ਖਿਲਾਫ ਬੋਲਦਾ, ਅੱਜ ਉਹ ਨੇ ਬੋਲਿਆ, ਅੱਜ ਧਮਕੇ ਨੇ ਬੋਲਿਆ। ਮੈਂ ਕਿਹਾ ਬਾਈ ਇਹਨਾਂ ਦੇ ਚਲੂਣੇ ਲੜਦੇ ਆ। ਕਹਿੰਦਾ ਫਿਰ ਦਵਾਈ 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 ਮੈਂ ਕਿਹਾ ਯਾਰ ਅੱਗੇ ਤਾਂ ਆਮ ਦੁਕਾਨਾਂ ਤੋਂ ਮਿਲ ਜਾਂਦੀ ਸੀ, ਪਰ ਹੁਣ ਬੱਚਿਆਂ ਦੇ ਤਾਂ ਲੜਨੋਂ ਹਟ ਗਏ, ਹੁਣ ਇਹਨਾਂ ਵੱਡਿਆਂ ਦੇ ਲੜਨ ਲੱਗ ਗਏ। ਮੈਂ ਕਿਹਾ ਮੈਂ ਕਿਹਾ ਬੱਚੇ ਦਾ ਤਾਂ ਮੈਂ ਦੇਖਿਆ ਨਹੀਂ, ਤੇਲ ਤੂਲ ਜਿਹਾ ਲਾ ਦਿੰਦੇ ਸੀ ਸਾਡੀਆਂ ਮਾਵਾਂ ਭੈਣਾਂ ਪਹਿਲਾਂ, ਅਤੇ ਉਹ ਤੇਲ ਲਾ ਦਿੰਦੇ ਸੀ, ਬੱਚਾ ਆਰਾਮ ਨਾਲ ਸੌਂ ਜਾਂਦਾ ਸੀ। ਮੈਂ ਕਿਹਾ ਲੈ ਉਹਦੇ ਨਾਲ ਉਹ ਸੀ, ਮੈਂ ਕਿਹਾ ਇਹਨਾਂ ਦਾ ਭੈਣ ਦੇ ਤੇਲ ਵੀ ਨਹੀਂ ਲੱਗਣਾ। ਹੁਣ ਇਹਨਾਂ ਦੇ ਕੀ ਦੱਸੋ, ਹੁਣ ਕੀ ਦਵਾਈ ਦੇਈਏ ਇਹਨਾਂ ਨੂੰ? ਮੈਂ ਜੀਜੂ ਹੋ ਗਏ ਨੇ, ਮੜਾਪਾ ਮੂੰਹ ਪੈ ਗਏ ਹੋਣਗੇ ਇਹਨਾਂ ਦੇ। ਇਹਨਾਂ ਤਾਂ ਵੱਡੀਆਂ ਗੋਲੀਆਂ ਦੇਣੀਆਂ ਪੈਣਗੀਆਂ ਮੱਝਾਂ ਵਾਲੀਆਂ, ਵੀ ਅੱਜ ਇੱਕ ਖਾ ਲਓ, ਆਹ ਹਫ਼ਤੇ ਬਾਅਦ ਫੇਰ ਖਾ ਲਿਓ, ਦੋ ਹੋਰ ਦੇਣਗੀਆਂ, ਚਾਰ ਪੰਜ ਗੋਲੀਆਂ ਦੇ ਦਿਓ। ਮੋਟਾਪਾ ਪੈ ਗਿਆ ਮੈਂ ਕਿਹਾ ਇਹਨਾਂ ਦੇ ਅੰਦਰ, ਇਹ ਤਾਂ ਚੀਕਦੇ ਨੇ। ਮੈਂ ਕਿਹਾ ਕਿਉਂ ਅਗਲਾ ਸਗਲਾ ਖਾਈ ਜਾਂਦੇ ਆ, ਇਹ ਮੂੰਹ ਇੱਧਰ ਮਾਰ ਲਿਆ, ਉੱਧਰੋਂ ਉੱਧਰ ਵਗ ਗਏ, ਉੱਧਰੋਂ ਉੱਧਰ ਵਗ ਗਏ, ਸਾਰਾ ਦਿਨ ਤਾਂ ਟਿਕਦੇ ਨਹੀਂ। ਮੈਂ ਕਿਹਾ ਖਾਣ ਜਿਹੜਾ ਖਾਈ ਜਾਂਦੇ ਆ ਖਾਣ ਕੁੱਤਿਆਂ ਵਾਂਗੂ। ਉਸ ਕਰਕੇ ਜਿਹੜਾ ਇਹਨਾਂ ਦਾ ਪੇਟ ਆ, ਗਲਾ ਗਾ, ਮੂੰਹ ਆ, ਸਾਰਾ ਕੁਛ ਇਹਨਾਂ ਦਾ ਜ਼ਹਿਰ ਨਾਲ ਭਰ ਗਿਆ। ਮੈਂ ਕਿਹਾ ਫਿਰ ਉਹ ਸਾਰੀ ਜ਼ਹਿਰ ਬਣ ਕੇ ਤੁਹਾਨੂੰ ਪਤਾ ਹੀ ਕਿੱਥੇ ਜਾਂਦੀ ਆ। ਫਿਰ ਇਹ ਚਲੂਣੇ ਥੋੜ੍ਹੇ ਸ਼ੁਰੂ ਹੋ ਜਾਂਦੇ ਆ, ਫਿਰ ਟਿਕਿਆ ਨਹੀਂ ਜਾਂਦਾ ਜੇ ਚਲੂਣੇ ਲੜਦੇ ਆ, ਫਿਰ ਉੱਧਰ ਭੱਜਦੇ, ਉੱਧਰ ਭੱਜਦੇ, ਉੱਧਰ ਭੱਜਦੇ ਹਲਕੇ ਕੁੱਤੇ ਵਾਂਗੂ। ਮੈਂ ਯਾਰ ਇਹਨਾਂ ਨੂੰ ਦਵਾਈ ਦਵੂਈ ਤੁਸੀਂ ਆਪ ਹੀ ਦਵਾ ਦਿਓ, ਤੁਹਾਡੇ ਕੋਈ ਸ਼ਹਿਰ ਸ਼ੂਰ 'ਚ ਵੱਡਾ ਸ਼ਹਿਰ ਹੋਊਗਾ, ਕੋਈ ਲੁਧਿਆਣੇ ਤੋਂ ਬੋਲਦਾ ਗਾ, ਕੋਈ ਪਟਿਆਲੇ ਤੋਂ ਬੋਲਦਾ, ਕੋਈ ਅੰਮ੍ਰਿਤਸਰ ਤੋਂ ਬੋਲੀ ਜਾਂਦਾ। ਇੱਕ ਆਹ ਕੁਲਜੀਤਾ ਜਾਂ ਨਿਹੰਗ ਸੀ, ਮੈਂ ਤਾਂ ਹੁਣ ਸੁਣਿਆ ਨਹੀਂ, ਕਹਿੰਦਾ ਮੈਂ ਮੋਰਚੇ 'ਚ ਬੈਠਾਂਗਾ। ਲੈ ਦੱਸੋ, ਤੁਹਾਡੇ ਵਿੱਚ ਤੁਹਾਡੇ ਤੁਸੀਂ ਗੱਦਾਰੋ, ਮੋਰਚਾ ਤੁਸੀਂ ਫਿਲ ਕਰੋਗੇ, ਤੁਹਾਡੀ ਬਜਾਏ ਤੁਹਾਡੀ ਜਦੋਂ ਸੂਰਤ ਦੇਖ ਲਈ ਅਗਲੇ ਨੇ, ਅਗਲਾ ਆਖੂ ਆਹਾ ਆਹ ਕਿੱਧਰੋਂ ਆ ਗਿਆ ਓਏ ਨਜ਼ਰ ਪੱਟੂ, ਇਹ ਤਾਂ ਖੇਤਾਂ 'ਚ ਗੱਡੇ ਹੁੰਦੇ ਨੇ, ਨਜ਼ਰ ਪੱਟੂ ਨੇ ਇਹ।
ਤੂੰ ਤਾਂ ਬੜੀ ਵੱਡੇ ਉੱਥੇ ਬੋਲੋਗੇ, ਕੁਰਬਾਨੀ ਕਰੋਗੇ। ਭਾਈ ਅਮ੍ਰਿਤਪਾਲ ਸਿੰਘ ਦੇ ਨਾਮ ਦਾ ਤੁਹਾਡੇ ਅੱਗ ਲੱਗ ਜਾਂਦੀ ਹੈ, ਜ਼ਹਿਰ ਉਹ ਉਗਲਦੇ ਤੁਸੀਂ। ਤੁਸੀਂ ਬੰਦੀ ਸਿੰਘਾਂ ਦੇ ਜਿਹੜੇ ਸਾਡੇ ਬੱਬਰ ਸ਼ੇਰ ਨੇ, ਜਿਹੜੇ ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਤੁਸੀਂ ਉਹਨਾਂ ਦੇ ਹੱਕ ਵਿੱਚ ਬੋਲ ਪਾਓਗੇ, ਉਹਨਾਂ ਦੇ ਹੱਕ 'ਚ ਬੋਲੋਗੇ? ਕੱਲ੍ਹ ਨੂੰ ਤੁਸੀਂ ਉਹਨਾਂ ਦੇ ਖਿਲਾਫ ਬੋਲਣ ਲੱਗ ਜਾਓਗੇ। ਤੁਹਾਡਾ ਕੋਈ ਦੀਨ ਨਹੀਂ, ਧਰਮ ਨਹੀਂ, ਕੋਈ ਹੋਰ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਤੁਹਾਡੇ ਅੰਦਰ ਕੋਈ ਸਿੱਖੀ ਪ੍ਰਤੀ ਵਾਲਾ ਜਿਹੜਾ ਕੋਈ ਦਰਦ ਨਹੀਂ। ਤੂੰ ਤਾਂ ਕਦੇ ਬੀਜੇਪੀ ਦੀ ਝੋਲੀ 'ਚ ਬਹਿ ਗਏ, ਕਦੇ ਕਾਂਗਰਸ 'ਚ ਬਹਿ ਗਏ, ਕਦੇ ਅਕਾਲੀਆਂ 'ਚ ਬਹਿ ਗਏ, ਕਦੇ ਹੋਰ ਦੀ 'ਚ ਬਹਿ ਗਏ। ਉਧਰੋਂ ਟਪੂਸੀ ਮਾਰੀ ਬਾਂਦਰ ਵਾਂਗੂ ਉੱਧਰ ਵਗ ਜਾਂਦੇ ਹੋ, ਉੱਧਰੋਂ ਮਾਰੀ ਉੱਧਰ ਵਗ ਜਾਂਦੇ ਹੋ, ਜਿੱਧਰ ਮਾੜਾ ਮੋਟਾ ਬੁਰਕੀ ਪਾ ਦਿੰਦੇ ਹੋ ਉੱਧਰ ਵਗ ਜਾਂਦੇ ਹੋ। ਕਈਆਂ ਦਾ ਬਾਹਲਾ ਮਾੜਾ ਕੰਮ ਹੁੰਦਾ ਹੈਗਾ। ਇੱਕ ਅਕਾਲੀ ਦਲ ਦੀ ਮਹਿਲਾ ਗਈ ਸੀ, ਭਗਵੰਤ ਮਾਨ ਨੇ ਕੀ ਕੀਤਾ, ਸਰੋਪਾ ਪਾਇਆ। ਮਹਿਲਾ ਸਰੋਪੇ ਪਾਏ ਨੂੰ ਪੰਦਰਾਂ ਕੁ ਮਿੰਟ ਮਸਾਂ ਹੋਏ ਹੋਣਗੇ, ਸਰੋਪਾ ਪਾ ਕੇ ਭਗਵੰਤ ਮਾਨ ਨੇ ਪਿੱਠ ਹੀ ਘੁਮਾਈ ਆ, ਪਰੇ ਮੂੰਹ ਕੀਤਾ, ਮੁੜ ਕੇ ਕਹਿੰਦੇ ਫਿਰ ਅਕਾਲੀ ਦਲ ਚ ਵਗ ਗਈ। ਲੈ ਦੱਸੋ, ਇਹਨਾਂ ਦਾ ਤਾਂ ਇਹ ਹਾਲ ਆ, ਇਹਨਾਂ ਦਾ ਕੋਈ ਭਰੋਸਾ ਨਹੀਂ। ਉਹ ਵਿਚਾਰੇ ਦਾ ਜਿਹੜਾ ਸਰੋਪਾ ਨਹੀਂ ਕਹਿੰਦੇ, ਉਹ ਜਿਹੜਾ ਪਾਉਂਦੇ ਹੁੰਦੇ ਗਲ 'ਚ ਮਫਲਰ ਜਾਂ ਇਹ ਆਪਣੇ ਉਹਦੇ ਝਾੜੂ ਝੂੜੂ ਜਾਂ ਹੁੰਦਾ ਹੈਗਾ, ਲੈ ਉਹ ਵੀ ਗਵਾ ਲਿਆ ਇੱਕ ਸੀ, ਵੀ ਤੂੰ ਉਹ ਤਾਂ ਰੱਖ ਲਾ, ਵੀ ਇਹਨੂੰ ਕੀ ਆ, ਵੀ ਦੇਖ ਲੈਂਦਾ ਦੋ ਕੁ ਦਿਨ ਤਾਂ ਵੀ ਕੀ ਆ, ਵੀ ਖੜਦੀ ਆ ਕਿ ਨਾ ਖੜਦੀ ਆ। ਉਹ ਟਪੂਸੀਆਂ ਮਾਰ ਕੇ ਉਹ ਪੰਜ ਮਿੰਟਾਂ 'ਚ ਹੀ ਭੱਜ ਗਈ। ਕਹਿੰਦੇ ਅਕਾਲੀ ਦਲ 'ਚ ਵਾਪਸੀ ਹੋ ਗਈ, ਕਹਿੰਦੇ ਵਾਪਸੀ ਹੋ ਗਈ। ਇਹਦਾ ਇਹ ਨਹੀਂ ਪਤਾ ਕਿੱਧਰ ਕਿਹਦੀ ਵਾਪਸੀ ਹੋ ਜੇ। ਮੈਂ ਤੁਹਾਡੇ ਨਾਲ ਇਸ ਕਰਕੇ ਅੱਜ ਕਿਤੇ ਮੈਂ ਬਿਜੀ ਸੀ, ਉਸ ਤੋਂ ਬਾਅਦ ਆ ਕੇ ਮੈਂ ਭਰਾਵੋ ਮੈਂ ਤੁਹਾਨੂੰ ਗੱਲ ਕਰ ਦਾਂਗਾ। ਸਵੇਰ ਦਾ ਗਿਆ ਹੋਇਆ ਸੀ, ਥਕਾਵਟ ਸੀ, ਹੁਣ ਵੀ ਮੈਂ ਤਾਂ ਆ ਕੇ ਬਿੰਦ ਕੁ ਸੌਂ ਗਿਆ, ਨੀਂਦ ਆ ਗਈ, ਇਸ ਕਰਕੇ ਗਲਾ ਵੀ ਖਰਾਬ ਹੋਇਆ ਪਿਆ ਅੱਜ ਅਤੇ ਮਨ ਵੀ ਹੈ ਨਹੀਂ, ਉਦਾਸ ਜਿਹਾ ਹੋਇਆ ਪਿਆ। ਚਲੋ ਤੁਹਾਡੇ ਜਿਹੜੇ ਸਰੋਤੇ ਨੇ ਤਾਂ ਤੁਸੀਂ ਮੈਨੂੰ ਜਿਹੜਾ ਪਿਆਰ ਕਰਦੇ ਹੋ, ਇਸ ਕਰਕੇ ਮੈਨੂੰ ਤੁਹਾਡਾ ਜਿਹੜਾ ਪਿਆਰ ਆ, ਮੋਹ ਆ, ਤੁਸੀਂ ਮੁਹੱਬਤ ਕਰਦੇ ਹੋ, ਇਸ ਕਰਕੇ ਮੈਨੂੰ ਮੈਂ ਕਿਹਾ ਯਾਰ ਇਹ ਨਹੀਂ ਸਰਨਾ ਯਾਰ, ਸਾਡੇ ਭੈਣ ਭਰਾ ਉਡੀਕਦੇ ਹੋਣਗੇ, ਉਡੀਕਦੇ ਹੋਣਗੇ ਵੀਡੀਓ ਨੂੰ, ਵੀ ਵੀਡੀਓ ਜ਼ਰੂਰ ਪਾਵਾਂ, ਉਹਨਾਂ ਨੂੰ ਖੁਸ਼ਖਬਰੀ ਦੱਸਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਬੁੱਧਵਾਰ ਨੂੰ ਸ਼ਾਇਦ ਲਗਭਗ ਪਰਮਾਤਮਾ ਕਰੇ, ਅਰਦਾਸ ਕਰਿਓ ਕਿ ਉਹਦੀ ਜਿਹੜੀ ਐਨ ਐਸ ਏ ਸਾਰਾ ਕੁਛ ਹਟ ਜਾਵੇਗਾ, ਸੁਣਵਾਈ ਹੋਣੀ ਆ। ਅਤੇ ਦੂਸਰਾ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਜਾਂ ਅੱਜ ਸ਼ਾਮ ਨੂੰ ਜੇਲ੍ਹ 'ਚ ਬਾਹਰ ਆ ਜਾਊਗਾ ਜਾਂ ਕੱਲ੍ਹ ਨੂੰ ਆ ਜਾਊਗਾ, ਲਵਪ੍ਰੀਤ ਸਿੰਘ, ਅਤੇ ਉਹਦੀ ਉਹ ਜ਼ਮਾਨਤ ਮਨਜ਼ੂਰ ਹੋ ਗਈ। ਬਾਕੀ ਗੱਲਾਂ ਮੈਂ ਤੁਹਾਨੂੰ ਮੈਂ ਦੱਸ ਹੀ ਦਿੱਤੀ, ਉਹਨਾਂ ਬਾਰੇ ਆਪਾਂ ਬਾਹਲਾ ਬੋਲਣ ਦੀ ਕੋਈ ਲੋੜ ਵੀ ਨਹੀਂ ਪੈਣੀ ਆਪਾਂ ਨੂੰ, ਮੈਂ ਕਹਿ ਹੀ ਦਿੱਤਾ ਤੁਹਾਨੂੰ। ਆ ਬਿੱਟੂ ਜੇ ਬਾਰੇ ਤਾਂ ਇਹ ਇੱਕ ਬੋਲਣਾ ਪੈਂਦਾ ਗਾ, ਜਦੋਂ ਹਟਦਾ ਨਹੀਂ ਪੰਗੇ ਲਈ ਜਾਂਦਾ ਲਈ ਜਾਂਦਾ ਗਾ, ਫਿਰ ਇਹਨਾਂ ਨੂੰ ਕਹਿਣਾ ਪੈਂਦਾ ਗਾ ਵੀ ਹੱਡੀ ਹੁੱਡੀ ਹੋਰ ਚੂਸ ਲਿਆ ਕਰੋ ਯਾਰ, ਇੰਨਾ ਨਾ ਭੌਂਕਿਆ ਕਰੋ ਪੰਜਾਬ ਦੇ ਸਿੱਖਾਂ ਦੇ ਖਿਲਾਫ ਕਿ ਤੁਸੀਂ ਕਹਿੰਦੇ ਅਸੀਂ ਕਿਰਪਾਨਾਂ ਨਹੀਂ ਲੈ ਕੇ ਜਾਣ ਦਿੰਦੇ, ਅਸੀਂ ਐਂ ਨਹੀਂ ਕਰਨ ਦਿੰਦੇ, ਅਸੀਂ ਐਂ ਨਹੀਂ ਕਰਨ ਦਿੰਦੇ। ਲੈ।
ਇੱਕ ਸੱਚ ਤੁਹਾਨੂੰ ਹੋਰ ਨਵੀਂ ਗੱਲ ਸੁਣਾਉਣਾ ਹੈਗਾ, ਇਸ ਕਰਕੇ ਉਸ ਤੋਂ ਬਾਅਦ ਮੈਂ ਤੁਹਾਡੇ ਦੋ ਮਿੰਟ ਹੀ ਲਊਂਗਾ, ਵੀਡੀਓ ਕਾ ਲੰਬੀ ਹੁੰਦੀ ਆ। ਅੱਜ ਇੱਕ ਕਹਿੰਦੇ ਤੁਸੀਂ ਪੜ੍ਹੀ ਹੋਣੀ ਨਿਊਜ਼, ਮੈਂ ਤਾਂ ਸੁਣ ਕੇ ਹਟਿਆ, ਮੇਰੀ ਤਾਂ ਹਾਸੀ ਨਿਕਲੀ ਜਾਂਦੀ ਉਦੋਂ ਦੀ। ਕਹਿੰਦੇ ਪੁਲਿਸ ਵਾਲੇ ਕਿਸੇ ਦਾ ਵਿਆਹ ਸੀ, ਕਹਿੰਦੇ ਵਿਆਹ ਦੇ ਵਿੱਚ ਵਗ ਗਏ, ਜਾ ਕੇ ਕੀ ਕਰਨ ਲੱਗ ਗਏ, ਟੇਬਲ 'ਤੇ ਬਹਿ ਗਏ ਪ੍ਰਾਹੁਣਿਆਂ ਵਾਂਗੂ, ਜਾ ਕੇ ਸ਼ਰਾਬ ਪੀਣ ਲੱਗ ਗਏ। ਤੇ ਅੱਡੇ ਮੁੰਡੇ ਕੁੜੀਆਂ ਨੂੰ ਪਤਾ ਲੱਗਿਆ ਕਿ ਪੁਲਿਸ ਵਾਲੇ ਕੌਣ ਨੇ, ਕਿੱਧਰੋਂ ਆਏ ਨੇ। ਅਗਲੇ ਨੂੰ ਵਰਦੀ ਦੇਖ ਕੇ ਇਹਨਾਂ ਤੋਂ ਡਰ ਲੱਗਦਾ, ਅਗਲੇ ਨੂੰ ਕਹਿੰਦਾ ਵੀ ਪਤਾ ਨਹੀਂ ਇਹ ਕਿੱਧਰੋਂ ਆਏ ਨੇ। ਪੁੱਛਿਆ, ਕਹਿੰਦੇ ਅਸੀਂ ਸਾਨੂੰ ਤਾਂ ਇਹ ਫਲਾਨੇ ਨੇ ਬੁਲਾਇਆ ਸੀ, ਸਾਡੀ ਤਾਂ ਕਹਿੰਦਾ ਇੱਥੇ ਡਿਊਟੀ ਲੱਗੀ ਹੋਈ ਆ। ਕਹਿੰਦੇ ਡਿਊਟੀ ਲੱਗੀ ਹੋਈ ਆ ਕਹਿੰਦੇ ਸਾਡੀ, ਉਹ ਝੁਲਸੀ ਸ਼ਰਾਬ ਜਾਣ ਉੱਥੇ। ਉਹ ਤੁਹਾਡਾ ਤੁਸੀਂ ਦਬੇ ਹੋਣੇ ਹੋ, ਤੁਹਾਨੂੰ ਸਰਕਾਰ ਇੰਨੇ ਇੰਨੇ ਰੁਪਈਏ ਦਿੰਦੀ ਆ, ਜੇ ਤੁਸੀਂ ਅੱਗ ਸਵਾਹ ਖਾਣੀ ਆ ਆਪਦੇ ਰੁਪਈਆਂ ਦੀ ਝੁਲਸ ਲਓ। ਪਤਾ ਨਹੀਂ ਕਿਹਦੇ ਵਿਆਹ 'ਚ ਹੀ ਵੜ ਕੇ ਲੈ ਧੱਕੇ ਨਾਲ, ਕਿਸੇ ਦਾ ਅੰਡਾ ਚੱਕ ਕੇ ਲੈ ਜਾਂਦੇ ਆ, ਕਿਸੇ ਦਾ ਅਮਰੂਦ ਤੋੜ ਲੈਂਦੇ ਆ, ਕੁਛ ਕਿਸੇ ਦਾ ਕੁਛ ਕਰ ਦਿੰਦੇ ਆ, ਕਿਸੇ ਦਾ ਕੁਛ ਕਰ ਦਿੰਦੇ ਆ। ਲੈ ਇਹਨਾਂ ਨੂੰ ਜਮੀ ਸੰਗ ਲਈ ਪਈ ਇਹਨਾਂ ਦੀ ਯਾਰ, ਜਮੀ ਕਰੀ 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 ਜਾਂਦੇ ਆ ਤਾਂ ਪੰਜਾਬ ਪੁਲਿਸ ਦੀ। ਕਹਿੰਦੇ ਕਿ ਸਾਨੂੰ ਤਾਂ ਸੱਦਿਆ ਸੀ। ਕਹਿੰਦੇ ਕਿਹਨੇ ਸੱਦਿਆ ਸੀ? ਫਲਾਨੇ ਨੇ ਸੱਦਿਆ ਸੀ, ਧਮਕੇ ਨੇ ਸੱਦਿਆ ਸੀ, ਸਾਡੀ ਡਿਊਟੀ ਸੀ। ਕਹਿੰਦੇ ਲੈ ਵਿਆਹ ਦੇ ਵਿੱਚ ਡਿਊਟੀ ਸੀ ਇਹਨਾਂ ਦੀ। ਹੁਣ ਐ ਨਹੀਂ ਪਤਾ ਡਿਊਟੀ ਹੈ ਕਾਹਦੀ ਸੀ, ਉਹਨਾਂ ਨੂੰ ਐ ਤਾਂ ਪੁੱਛ ਲੈਂਦੇ ਵੀ ਡਿਊਟੀ ਤੁਹਾਡੀ ਲਾਈ ਕਾਹਦੇ ਵਾਸਤੇ ਆ, ਸ਼ਰਾਬ ਪੀਣ ਵਾਸਤੇ ਲਾਈ ਆ ਜਾਂ ਮੁਰਗਾ ਖਾਣ ਵਾਸਤੇ ਲਾਈ ਆ, ਜਾਂ ਫਿਰ ਕੋਈ ਵੇਟਰਾਂ ਵੂਟਰਾਂ ਦੀ ਰਾਖੀ ਕਰਨ ਵਾਸਤੇ ਲਾਈ ਆ, ਜਾਂ ਕੋਈ ਵੀ ਆ ਸ਼ਰਾਬ ਉਰਾਂ ਪਰਾਂ ਨਾ ਕਰਦੇ। ਇਹ ਅੱਜ ਮੈਨੂੰ ਥੋੜ੍ਹੀ ਗੱਲ ਕਹਿਣੀ ਪੈ ਗਈ, ਮੈਨੂੰ ਹਾਸੀ ਆਉਂਦੀ ਹੈ ਗੱਲਾਂ ਸੁਣ ਕੇ। ਕਹਿੰਦੇ ਜਦੋਂ ਦੇਖਿਆ ਟੇਬਲ 'ਤੇ ਬੈਠੇ ਪ੍ਰਾਹੁਣਿਆਂ ਵਾਂਗੂ, ਜਮਾਈਆਂ ਵਾਂਗੂ ਸ਼ਰਾਬ ਪੀ ਜਾਣ, ਮੜੇ ਪਏ, ਹਲਕੇ ਪਏ ਹਲਕੇ। ਦਰੇ ਫੁੱਟ ਤੁਹਾਡੇ ਹੁਣ ਕੀ ਕਹਾਂ ਤੁਹਾਨੂੰ ਯਾਰ। ਇਹ ਹੁੰਦੀਆਂ ਕਾਲੀਆਂ ਭੇਡਾਂ, ਸਾਰੇ ਮਹਿਕਮਿਆਂ ਦੇ ਵਿੱਚ ਹੈਗੀਆਂ ਨੇ। ਤੇ ਇਹ ਉਹ ਲਾਲਾਂ ਡਿੱਗ ਪਈਆਂ ਹੋਣੀਆਂ ਸ਼ਰਾਬ ਨੂੰ ਦੇਖ ਕੇ ਵਾਲੇ ਦੀਆਂ, ਧੱਕੇ ਨਹੀਂ ਵੜ ਕੇ ਕਹਿੰਦੇ ਲੈ। ਇਹ ਹਾਲ ਤਾਂ ਸਾਡੇ ਪੰਜਾਬ ਦਾ ਹੋਇਆ ਪਿਆ ਯਾਰ। ਕੀ ਸਾਡਾ ਪੰਜਾਬ ਕਿੱਥੋਂ ਤਰੱਕੀ ਕਰੂਗਾ? ਕੀ ਅਸੀਂ ਪੰਜਾਬ ਦੇ ਲੋਕਾਂ ਨੂੰ ਕੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ, ਕੀ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ? ਤੁਹਾਡੀ ਇੱਕ ਅਹਿਮ ਡਿਊਟੀ ਆ, ਪੁਲਿਸ ਮੁਲਾਜ਼ਮ ਹੋਵੇ ਚਾਹੇ ਜਿਹੜਾ ਜੋ ਵੀ ਮਰਜ਼ੀ ਮੁਲਾਜ਼ਮ ਆ ਸਰਕਾਰ ਦਾ, ਤੁਸੀਂ ਭਰਤੀ ਹੋਏ ਹੋ, ਪੜ੍ਹ ਕੇ ਭਰਤੀ ਹੋਏ ਹੋ, ਚੰਗੇ ਤੁਸੀਂ ਜਿਹੜੇ ਹੈਗੇ ਆ ਤਨਖਾਹ ਗੀ ਤੁਹਾਡੀ, ਚੰਗੇ ਤੁਸੀਂ ਰੁਪਈਏ ਲੈਂਦੇ ਹੋ। ਉਹ ਜੇ ਝੁਲਸਣੀਆਂ ਤੁਸੀਂ ਘਰੇ ਜਾ ਕੇ ਜਾਂ ਆਪਦਾ ਕਿਤੇ ਹੋਰ ਬਹਿ ਕੇ ਝੁਲਸ ਲਓ, ਲੋਕਾਂ ਦੇ ਵਿਆਹ ਦੇ ਵਿੱਚ ਧੱਕੇ ਨਾਲ ਵੜੀ ਜਾਂਦੇ ਹੋ, ਉਹ ਬੇਸ਼ਰਮੋ। ਉਹ ਗੱਲ ਹੋ ਗਈ, ਕਹਿੰਦੇ ਸੱਦੇ ਨਾ ਬੁਲਾਈ ਮੈਂ ਲਾੜੇ ਦੀ ਤਾਈ। ਲੈ ਆਹ ਅੱਜ ਮੈਂ ਨਵਾਂ ਇੱਕ ਹੋਰ ਗੱਲ ਸੁਣੀ ਆ, ਇਹਦੇ ਤੁਸੀਂ ਵੀ ਮਾੜਾ ਜਿਹਾ ਕਮੈਂਟ ਕਰ ਦਿਓ, ਸਭ ਦੇਖੇ ਹੋਣਗੇ। ਅਤੇ ਬਾਅਦ 'ਚ ਬਰਾਤੀਆਂ ਨੇ ਫੜ ਲਏ, ਕਹਿੰਦੇ ਬਾਹਰ ਕੱਢਤੇ, ਡੱਕੇ ਹੋਏ, ਕਹਿੰਦੇ ਟੁੰਨ ਹੋਏ ਪਏ, ਕਹਿੰਦੇ ਪਤਾ ਨਹੀਂ ਕਦੋਂ ਕਦੇ ਖਾਣ ਪੀਣ ਲੱਗੇ ਹੋਣਗੇ। ਉਹਨਾਂ ਦਾ ਵਿਚਾਰਿਆਂ ਦਾ ਕਿਹੜਾ ਧਿਆਨ ਪਿਆ ਹੋਊਗਾ, ਖਰਾ ਕਿੱਥੇ ਉੱਲੇ ਉੱਲੇ ਬੈਠ ਕੇ ਡੱਫੀ ਜਾਂਦੇ ਹੋਣਗੇ। ਲੈ ਆਹ ਹਾਲ ਹੈ ਇਹਨਾਂ ਦਾ ਤਾਂ। ਉੱਧਰੋਂ ਸਾਡੇ ਲੀਡਰ ਆ, ਹੂੰ ਯਾਰ ਕੀ ਕਰੀਏ। ਚਲੋ ਵੀਰ ਜੀ, ਤੁਹਾਡਾ ਸਾਰਿਆਂ ਦਾ ਮੈਂ ਰਿਣੀ ਆ, ਧੰਨਵਾਦ ਆ। ਜੇ ਕੋਈ ਮਿੱਥੋਂ ਉਰਾਂ ਪਰਾਂ ਗੱਲ ਤੁਹਾਡੇ ਕੋਈ ਵੀਰ ਦੇ, ਭੈਣ ਦੇ, ਭਰਾ ਦੇ, ਮੰਨ ਲਓ ਕਈ ਗੱਲਾਂ ਹੋ ਜਾਂਦੀਆਂ ਨੇ, ਜੇਕਰ ਕੋਈ ਗੱਲ ਚੁਭੀ ਤਾਂ ਮੈਨੂੰ ਕਮੈਂਟ ਕਰ ਦਿਓ, ਉਹ ਗੱਲ ਤੋਂ ਆਪਾਂ ਗਾਹਾਂ ਨੂੰ ਗੁਰੇਜ਼ ਕਰ ਲਾਂਗੇ, ਕਿਉਂਕਿ ਕਈ ਗੱਲਾਂ ਪਤਾ ਨਹੀਂ ਲੱਗਦਾ ਜਦੋਂ ਇਹ ਜਦੋਂ ਮੁੱਦੇ ਛੱਡ ਜਾਂਦੇ ਨੇ, ਚਾਰ ਪੰਜ ਮੁੱਦੇ ਇਕੱਠੇ ਹੋ ਗਏ, ਇਸ ਕਰਕੇ ਕਈ ਵਾਰੀ ਗੱਲ ਜੇ ਨਿਕਲ ਗਈ ਹੋਵੇ ਤਾਂ ਉਹਨਾਂ ਲਈ ਮੈਂ ਤੁਹਾਡੇ ਤੋਂ ਸਾਰਿਆਂ ਤੋਂ, ਜਿਹੜੇ ਮੇਰੇ ਪਿਆਰ ਕਰਦੇ ਆ ਮੈਨੂੰ, ਮੇਰਾ ਚੈਨਲ ਦੇਖਦੇ ਆ, ਤੁਸੀਂ ਸਬਸਕ੍ਰਾਈਬ ਜ਼ਰੂਰ ਵੱਧ ਤੋਂ ਵੱਧ ਕਰੋ। ਇੱਕ ਮੈਂ ਤੁਹਾਡੇ ਤੋਂ ਲਾਸਟ ਹੋਰ ਬੇਨਤੀ ਕਰ ਦਾਂਗਾ ਵੀ ਇੱਕ ਮਿੰਟ ਦੇ ਦਿਓ, ਇੱਕ ਮਿੰਟ ਤੋਂ ਪਹਿਲਾਂ ਹੀ ਮੁਕਾ ਦੂੰਗਾ। ਇੱਕ ਨਾ ਮੈਂ ਇੰਟਰਵਿਊ ਕਰ ਰਿਹਾਗਾ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ, ਇੰਟਰਵਿਊ ਤਾਂ ਸ਼ੁਰੂ ਕਰੂੰਗਾ ਮੈਂ। ਉਹ ਇੰਟਰਵਿਊ ਕਿਹਦੀ ਆ? ਉਹ ਜਿਹੜੇ ਪੁਲਿਸ ਨੇ ਕਹਿ ਕੇ ਖਾੜਕੂ ਕਹਿ ਕੇ ਘਰਾਂ ਚੋਂ ਚੁੱਕ ਚੁੱਕ ਕੇ ਜਿਹੜੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਾ, ਜਿਨ੍ਹਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਉਹਨਾਂ ਦੀ ਮੈਂ ਇੰਟਰਵਿਊ ਕਰਨਾ ਚਾਹੁੰਦਾ ਗਾ। ਹਫ਼ਤੇ 'ਚ ਇੱਕ ਜਾਂ ਦੋ ਹਫ਼ਤੇ 'ਚ ਇੱਕ ਵਾਰੀ ਤੁਹਾਨੂੰ ਇੰਟਰਵਿਊ ਕਰਿਆ ਕਰੂੰਗਾ, ਦਿਖਾਇਆ ਕਰੂੰਗਾ ਕਿ ਆਹ ਪਿੰਡ ਦੀ ਆ, ਪੁਲਿਸ ਨੇ ਕਿਵੇਂ ਮਾਰੇ ਨੇ, ਕਿੱਦਾਂ ਮਾਰੇ ਨੇ, ਕਿੱਥੇ ਖਪਾਏ ਨੇ। ਤੁਹਾਡੀਆਂ ਉਹ ਸਟੋਰੀਆਂ ਮੈਂ ਉਹ ਇੰਟਰਵਿਊਆਂ ਦਾ ਮੈਂ ਖਿਆਲ ਕਰਦਾ ਸੀ ਕਿ ਮੈਂ ਤੁਹਾਡੇ ਤੋਂ ਇਜਾਜ਼ਤ ਲੈਵਾਂ ਪਹਿਲਾਂ, ਕਿ ਤੁਸੀਂ ਜੇਕਰ ਇਹ ਇਜਾਜ਼ਤ ਦਿੰਦੇ ਹੋ ਮੈਨੂੰ ਤਾਂ ਮੈਂ ਇਹਨਾਂ ਦੇ ਪੋਲ ਐਸੇ ਖੋਲ੍ਹੂੰਗਾ, ਐਸੇ ਗੱਦਾਰ ਬੈਠੇ ਨੇ ਪੁਲਿਸ ਦੇ ਵਿੱਚ ਅਫਸਰ ਜਿਹੜੇ ਟੌਟ, ਜਿਹੜੇ ਜਨਾਨੀਬਾਜ਼ ਤੇ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਖੂਨ ਪੀਤਾ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਤੇ ਇਹਦੇ ਮੈਨੂੰ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਹੁਣ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।